ਕਰ ਦਿੱਤਾ ਗਿਆ ਪਾਰਟੀ ਚੋਂ।
ਦੇਖੋ, ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤਾ। ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ, ਸਵਾਲ ਇਹ ਹੈ ਕਿ ਜਿਹੜਾ ਉਹਨਾਂ ਦੋਸ਼ ਲਾਇਆ 500 ਕਰੋੜ ਦਾ, ਉਹ ਦੋਸ਼ ਬੜਾ ਗੰਭੀਰ ਹੈ। ਉਹਦੇ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ।
ਸਾਹਮਣੇ ਦੇਖਿਓ।
ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ, ਉਹ ਕਹਿੰਦੇ ਜੀ 350 ਕਰੋੜ ਰੁਪਈਆ ਦਿੱਤਾ। ਔਰ ਸਰ, ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ। ਸਰ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ, ਪੈਸਾ ਆਇਆ ਕਿੱਥੋਂ, ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ, ਕਿਹਦੇ ਕੋ ਆਇਆ, ਕਿਸਾਨਾਂ ਦਾ ਪੈਸਾ ਹੈ, ਨੌਜਵਾਨਾਂ ਦਾ ਪੈਸਾ ਹੈ, ਕਿਹਦਾ ਸੀਗਾ? ਤੀਜੀ ਗੱਲ, ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਏ ਆ ਟਿਕਟ ਦੇ, ਸਰ, ਉਹ ਪਹਿਲਾਂ ਹੀ ਰੌਲਾ ਸੀਗਾ। ਤਰਨਤਾਰਨ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ, ਉਹਦੇ ਬਾਰੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲੈ ਕੇ ਟਿਕਟ ਦੇ ਗਏ। ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ, ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ, ਦੋਵਾਂ ਨੂੰ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਅਹੁਦਿਆਂ ਤੋਂ।
ਕੌਰ ਸਿੱਧੂ ਦਾ ਜਿਹੜਾ ਬਿਆਨ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਪਾਰਟੀ ਚੋਂ।
ਦੇਖੋ, ਸਵਾਲ ਇਹ ਹੈ ਕਿ